ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸਿਸੂ ਦੀਆ ਪਰ ਸਿਰ ਨਾ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਨਾਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਸੰਗਤਾਂ ਨੂੰ ਤਾਰਦੇ ਦਿੱਲੀ ਪਹੁੰਚ ਗਏ ਨੇ। ਗੁਰੂ ਜੀ ਦਾ ਹੁਣ ਦਿੱਲੀ ਆਉਣਾ ਸੁਣ ਕੇ ਔਰੰਗਜ਼ੇਬ ਨੇ ਬੜੀ ਖੁਸ਼ੀ ਮਨਾਈ। ਸਦਰਦੀਨ ਉਮਰਾਵ ਨੇ ਹੁਕਮ ਦਿੱਤਾ, ਜਿਸ ਤਰ੍ਹਾਂ ਹਿੰਦੂਆਂ ਦਾ ਪੀਰ ਆਵੇ ਉਸੇ ਤਰ੍ਹਾਂ ਅਦਬ ਨਾਲ ਲੈ ਕੇ ਆਓ, ਕਿਉਂਕਿ ਉਹਦੇ ਪਿਤਾ ਨੇ ਗਵਾਲੀਅਰ ਵਿੱਚੋਂ 52 ਰਾਜੇ ਉਮਰ ਕੈਦੀ ਛਡਵਾਏ ਸਨ। ਮਤਾ ਕਿੱਧਰੇ ਉਹ ਖਬਰ ਸੁਣ ਕੇ ਫੌਜਾਂ ਸਣੇ ਰਾਜਪੂਤ ਰਾਜੇ ਨਾ ਆ ਪਹੁੰਚਣ, ਗੁਰੂ ਜੀ ਨੂੰ ਛੁਡਾ ਕੇ ਲੈ ਜਾਣ। ਸੋ ਜਦੋਂ ਗੁਰੂ ਜੀ ਨੂੰ ਪਾਲਕੀ ਵਿੱਚ ਲੈ ਕੇ ਆਏ, ਦਿੱਲੀ ਸ਼ਹਿਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ, ਦਰਸ਼ਨ ਕਰਕੇ ਜੀਵਨ ਸਫਲਾ ਕੀਤਾ। ਬਾਦਸ਼ਾਹ ਨੇ ਕਾਜ਼ੀਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਆਖਿਆ ਕਿ ਹਿੰਦੂਆਂ ਦੇ ਪੀਰ, ਇਹਨੂੰ ਭੂਤਾਂ ਪ੍ਰੇਤਾਂ ਵਾਲੀ ਹਵੇਲੀ 'ਚ ਡੇਰਾ ਲਵਾਓ। ਸੋ ਉਹਨਾਂ ਨੇ ਉਸੇ ਹਵੇਲੀ 'ਚ ਡੇਰਾ ਕਰਵਾਇਆ। ਰਾਤ ਨੂੰ ਇੱਕ ਦੇਵ ਆਇਆ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਜਿੰਨਾਂ ਦਾ ਸਰਦਾਰ ਹਾਂ, ਮੈਨੂੰ ਹੁਕਮ ਕਰੋ ਜ਼ਾਲਮਾਂ ਨੂੰ ਮਾਰ ਦੇਵਾਂ। ਗੁਰੂ ਜੀ ਨੇ ਬਚਨ ਕੀਤਾ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਉਹ ਆਪਣਾ ਆਨੰਦ ਲੈਣ, ਅਸੀਂ ਆਪ ਹੀ ਚੋਲਾ ਛੱਡ ਜਾਣਾ। ਮਹਾਰਾਜ ਜੀ ਵਾਸਤੇ ਅੰਨ ਤੇ ਮੇਵੇ ਆਦਿ ਉਹ ਦਿਓ ਭੇਟਾ ਕੀਤੇ। ਗੁਰੂ ਜੀ ਨੇ ਆਪ ਵੀ ਛਕੇ, ਸੰਗਤਾਂ ਨੂੰ ਵੀ ਛਕਾਏ। ਗੁਰੂ ਜੀ ਦਾ ਸੀਤ ਪ੍ਰਸ਼ਾਦ ਛਕ ਕੇ ਉਹ ਦੇਵ ਨੇ ਦੇਵ ਦੇਹੀ ਪਾਈ। ਸਵੇਰੇ ਕਾਜੀ ਮੌਲਵੀ ਇਹ ਛਿੱਲੜ ਦੇਖ ਕੇ ਅਚਰਜ ਰਹਿ ਗਏ। ਗੁਰੂ ਜੀ ਨੂੰ ਸ਼ਕਤੀ ਵਾਲਾ ਜਾਣਿਆ। ਦੂਜੇ ਦਿਨ ਬਾਦਸ਼ਾਹ ਨੇ ਸਿੱਖਾਂ ਨੂੰ ਸਮੇਤ ਗੁਰੂ ਜੀ ਗੁਰੂ ਜੀ ਨੂੰ ਬੁਲਾਇਆ ਤੇ ਚੰਦਨ ਦੀ ਚੌਂਕੀ ਪਰ ਬਿਠਾਇਆ। ਗੁਰੂ ਜੀ ਦਾ ਤੇਜ ਪ੍ਰਤਾਪ ਦੇਖ ਕੇ ਸਭ ਕਚਹਿਰੀ ਨੇ ਤਨੋਂ ਮਨੋਂ ਨਮਸਕਾਰ ਕੀਤੀ, ਜਿੰਨੇ ਕਚਹਿਰੀ ਦੇ ਵਿੱਚ ਬੈਠੇ ਸਨ। ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਸਾਨੂੰ ਕਿਸ ਲਈ ਬੁਲਾਇਆ? ਬਾਦਸ਼ਾਹ ਨੇ ਹਿੰਦੂਆਂ ਦੀ ਦਰਖਾਸਤ ਅੱਗੇ ਰੱਖ ਕੇ ਬੇਨਤੀ ਕੀਤੀ ਕਿ ਮੇਰਾ ਇਹ ਖਿਆਲ ਹੈ ਕਿ ਕੁੱਲ ਹਿੰਦੁਸਤਾਨ ਮੁਸਲਮਾਨ ਹੋ ਜਾਵੇ, ਮੋਮਨ ਹੋ ਜਾਵੇ, ਮਜ਼ਹਬਾਂ ਦੇ ਬਖੇੜੇ ਹਟ ਜਾਣ, ਇੱਕ ਦੀਨ ਇਸਲਾਮ ਹੋ ਜਾਵੇ। ਮੈਂ ਇਹ ਵੀ ਪ੍ਰਤਿਗਿਆ ਕੀਤੀ ਹੈ, ਸਾਰੇ ਸੁੱਖਾਂ ਤੋਂ ਵੱਖਰੀ ਇੱਜ਼ਤ ਵਡਿਆਈ, ਧਨ ਇਸਤਰੀ ਵੀ ਦੇਵਾਂਗਾ, ਅਰ ਦੇ ਰਿਹਾ ਹਾਂ, ਜੋ ਨਾ ਮੰਨੇਗਾ ਉਹਨੂੰ ਇਹ ਸੰਸਾਰ ਵਿੱਚ ਦੁੱਖ ਹੋਊ, ਸੰਸਾਰ ਦੇ ਵਿੱਚ ਵੀ ਦੁੱਖ ਹੋਵੇਗਾ, ਔਰ ਉਹ ਮਰ ਕੇ ਵੀ ਨਰਕਾਂ ਨੂੰ ਜਾਵੇਗਾ। ਸੋ ਇਸ ਲਈ ਆਪ ਹਿੰਦੂਆਂ ਦੇ ਪੀਰ ਹੋ, ਉਹਨਾਂ ਦੀ ਦਰਖਾਸਤ ਹੈ, ਜੇਕਰ ਸਾਡੇ ਗੁਰੂ ਸਾਹਿਬ ਜੀ ਮੁਸਲਮਾਨ ਹੋ ਜਾਣ ਤਾਂ ਸਾਨੂੰ ਕੋਈ ਉਜ਼ਰ ਨਹੀਂ, ਅਸੀਂ ਵੀ ਉਹਨਾਂ ਦੇ ਪਿੱਛੇ ਸਾਰੇ ਮੁਸਲਮਾਨ ਬਣ ਜਾਵਾਂਗੇ। ਇਸ ਲਈ ਆਪ ਵੀ ਹੁਣ ਇਸ ਵੇਲੇ ਦੀਨ ਇਸਲਾਮ ਗ੍ਰਹਿਣ ਕਰੋ ਔਰ ਸਾਰੇ ਹਿੰਦੂਆਂ ਨੂੰ ਵੀ ਮੋਮਨ ਬਣਾਓ। ਆਪ ਜਰਾ ਕੁ ਹਾਮੀ ਭਰੋ, ਮੈਂ ਸਭ ਨੂੰ ਆਪੇ ਮੁਸਲਮਾਨ ਬਣਾ ਲਵਾਂਗਾ। ਸਾਰਾ ਮੁਲਕ ਆਪ ਦਾ ਮੁਰੀਦ ਹੋ ਜਾਵੇਗਾ। ਗੁਰੂ ਨਾਨਕ ਸਾਹਿਬ ਜੀ ਦੀ ਇਹੋ ਮਰਜ਼ੀ ਸੀ ਕਿ ਦੁਨੀਆ ਤੇ ਇੱਕ ਮਜ਼ਹਬ ਹੋ ਜਾਵੇ, ਪਰ ਉਸ ਵੇਲੇ ਕੋਈ ਬਾਦਸ਼ਾਹ ਇਸ ਤਰ੍ਹਾਂ ਕਰਨ ਵਾਲਾ ਨਹੀਂ ਸੀ। ਸੋ ਇਸ ਲਈ ਉਹ ਬੜੇ ਪਰਉਪਕਾਰ ਦਾ ਕੰਮ, ਜੋ ਲੋਕਾਂ ਨੂੰ ਕਲਮਾ ਪੜ੍ਹਾ ਕੇ ਦੋਜ਼ਖ ਤੋਂ ਬਚਾਓ, ਕਿਉਂਕਿ ਹਿੰਦੂ ਧਰਮ ਦੇ ਸਾਰੇ ਕੰਮ ਦੋਜ਼ਖ ਵਿੱਚ ਲਿਜਾਣ ਵਾਲੇ ਨੇ, ਇਸ ਲਈ ਆਪ ਇਹਨਾਂ ਨੂੰ ਬਚਾ ਕੇ ਮੋਮਨ ਬਣਾਓ। ਮੈਨੂੰ ਭਰੋਸਾ ਹੈ, ਜਿਸ ਤਰ੍ਹਾਂ ਪਿੱਛੇ ਅਵਤਾਰ, ਪੈਗੰਬਰ, ਪੀਰ, ਵਲੀ ਮਜ਼ਹਬ ਦੇ ਦਰਿਆ ਨੂੰ ਉਲਟਾਉਂਦੇ ਰਹੇ ਹਨ, ਆਪ ਹੁਣ ਉਸ ਐਸੇ ਐਸੇ ਵੇਲੇ ਪਲਟਾ ਦੇਣਾ ਕੁਝ ਮੁਸ਼ਕਲ ਨਹੀਂ। ਗੁਰੂ ਸਾਹਿਬ ਜੀ ਬੋਲੇ, ਕੀ ਰਾਮ ਤੇ ਕੀ ਰਸੂਲ, ਕੋਈ ਕਿਸੇ ਨੂੰ ਪਾਪਾਂ ਤੋਂ ਨਹੀਂ ਬਚਾ ਸਕਦਾ। ਆਪ ਆਪਣੇ ਸ਼ੁਭ ਕਰਮੀ ਫਲ ਦਿੰਦੇ ਨੇ। ਜੋ ਚੰਗੇ ਕਰਮ ਕਰੇਗਾ, ਚੰਗਾ ਫਲ ਉਹਨੂੰ ਪ੍ਰਾਪਤ ਹੋਵੇਗਾ। ਖੁਦਾ ਦੇ ਘਰ ਵਿੱਚ ਕਿਸੇ ਮਜ਼ਹਬ ਦਾ ਲਿਹਾਜ਼ ਨਹੀਂ, ਹਿੰਦੂ ਮੁਸਲਮਾਨ ਦੋਨੋਂ ਉਹਨੂੰ ਬਰਾਬਰ ਨੇ। ਤੂੰ ਜੋ ਜ਼ੋਰ ਜ਼ਬਰ ਨਾਲ ਦੀਨ ਮੁਸਲਮਾਨ ਦੀ ਤਰਕ ਕਰਦਾ, ਠੀਕ ਨਹੀਂ, ਕਿਉਂਕਿ ਸਗੋਂ ਜ਼ੁਲਮ। ਤੁਸੀਂ ਕਹਿੰਦੇ ਹੋ ਹਿੰਦੂ ਦੋਜ਼ਖ ਨੂੰ ਜਾਣਗੇ, ਉਹ ਕਹਿੰਦੇ ਨੇ ਇਹ ਸਭ ਝਗੜੇ ਨੇ। ਬਾਬੇ ਨਾਨਕ ਦੇਵ ਜੀ ਨੂੰ ਤਾਂ ਕਿਸੇ ਬਨਾਵਟੀ ਮਜ਼ਹਬ ਦਾ ਪੱਖ ਨਹੀਂ ਸੀ, ਸੱਚ ਦਾ ਪੱਖ ਸੀ। ਤਦੇ ਹੀ ਉਹਨਾਂ ਦੇ ਉਪਦੇਸ਼ ਨੂੰ ਹਿੰਦੂ ਮੁਸਲਮਾਨ ਸਾਰੇ ਵਰਤਦੇ ਨੇ। ਤੂੰ ਇਸ ਜ਼ੋਰ ਜ਼ੁਲਮ ਨੂੰ ਛੱਡ ਦੇਵੇਂ ਤਾਂ ਚੰਗਾ। ਤੂੰ ਦੋਵਾਂ ਦਾ ਇੱਕ ਕਰਾਉਣਾ ਚਾਹਣਾ, ਰੱਬ ਚਾਹੇ ਤਾਂ ਦੋਵਾਂ ਦੇ ਤਿੰਨ ਹੋ ਜਾਣਗੇ। ਔਰੰਗਜ਼ੇਬ ਬੋਲਿਆ ਵੀ ਅਸੀਂ ਇਹ ਗੱਲ ਕਿਵੇਂ ਮੰਨੀਏ? ਗੁਰੂ ਜੀ ਨੇ ਉਸੇ ਵੇਲੇ ਬਹੁਤ ਸਾਰੀਆਂ ਮਿਰਚਾਂ ਮੰਗਵਾ ਕੇ ਚੜਵਾ ਦਿੱਤੀਆਂ। ਜਿਸ ਵੇਲੇ ਸਵਾਹ ਫੋਲੀ, ਉਹਨਾਂ ਤਿੰਨ ਮਿਰਚਾਂ ਸਾਬਤ ਨਿਕਲ ਆਈਆਂ। ਬਾਦਸ਼ਾਹ ਦੇਖ ਕੇ ਹੈਰਾਨ ਹੋ ਗਿਆ ਔਰ ਉਹਨੇ ਜਾਣ ਲਿਆ ਕਿ ਜ਼ਰੂਰ ਤੀਜਾ ਮਜ਼ਹਬ ਨਿਕਲੇਗਾ। ਔਰੰਗਜ਼ੇਬ ਬੋਲਿਆ, ਭਾਵੇਂ ਖੁਦਾ ਕਿੰਨੇ ਮਜ਼ਹਬ ਰਚ ਦੇਵੇ, ਪਰ ਅਸਾਂ ਤਾਂ ਆਪਣੇ ਪੈਗੰਬਰ ਦੇ ਹੁਕਮ ਨਾਲ ਆਪਣੇ ਦੀਨ ਦਾ ਵਾਧਾ ਕਰਨਾ। ਫਿਰ ਆਪ ਉਸ ਬਾਬੇ ਨਾਨਕ ਸ਼ਾਹ ਦੇ ਗੱਦੀ ਨਸ਼ੀਨ ਹੋ, ਜਿਨ੍ਹਾਂ ਨੂੰ ਕੋਈ ਪੱਖ ਨਹੀਂ ਸੀ। ਉਹ ਮੱਕੇ ਹਾਜੀ ਬਣ ਕੇ ਗਏ, ਅਰਬ ਵਿੱਚ ਅਰਬੀ, ਮਿਸਰ ਵਿੱਚ ਮਿਸਰੀ, ਚੀਨ ਵਿੱਚ ਚੀਨੀ, ਸਿੰਧ ਵਿੱਚ ਹਿੰਦੂ, ਜਿਹਦੇ ਰਾਜ ਅਤੇ ਮੁਲਕ ਵਿੱਚ ਗਏ, ਉਸੇ ਮਜ਼ਹਬ ਦਾ ਲਿਬਾਸ ਕਾਰ ਵਿਹਾਰ ਕਰਦੇ ਉਪਦੇਸ਼ ਦਿੰਦੇ ਰਹੇ। ਦਿਲੋਂ ਸਭ ਨੂੰ ਬਨਾਵਟੀ ਤੁੱਛ ਸਮਝਦੇ ਸਨ। ਸੋ ਆਪ ਨੂੰ ਚਾਹੀਦਾ ਹੁਣ ਸਾਡਾ ਰਾਜ ਤੇ ਮੁਲਕ ਹੋਣੇ ਕਰਕੇ ਸਾਡਾ ਲਿਬਾਸ ਉੱਪਰੋਂ ਧਾਰ ਲਓ, ਅੰਦਰੋਂ ਭਾਵੇਂ ਬਨਾਵਟੀ ਸਮਝਦੇ ਰਹੋ।
ਕਿਉਂਕਿ ਆਪ ਬ੍ਰਹਮ ਗਿਆਨੀ ਸੰਤ, ਆਰਫਾਂ ਨੂੰ ਸ਼ਰ੍ਹਾ ਦੀ ਲੋੜ ਨਹੀਂ ਹੁੰਦੀ, ਪਰ ਤਾਂ ਵੀ ਮੌਲਵੀ ਨੂੰ ਕਾਇਦੇ ਪੜ੍ਹਨ ਦੀ ਲੋੜ ਨਹੀਂ ਹੁੰਦੀ। ਕੇਵਲ ਮੁੰਡਿਆਂ ਨੂੰ ਪੜ੍ਹਾਉਣ ਵਾਸਤੇ ਆਪ ਵੀ ਕਾਇਦਾ ਪੜ੍ਹਨਾ ਪੈਂਦਾ। ਉਵੇਂ ਆਪ ਨੇ ਵੀ ਸ਼ਰ੍ਹਾ ਸ਼ਰੀਆਂ ਦੇ ਧਾਰਨ ਕਰਨ ਵਾਸਤੇ ਕਰਨੀ ਹੈ। ਕਰੋੜਾਂ ਹਿੰਦੂ ਜੋ ਇਸ ਵੇਲੇ ਰੁਲ ਰਹੇ ਹਨ, ਦੁੱਖ ਪਾ ਰਹੇ ਹਨ, ਉਹਨਾਂ ਨੂੰ ਮੋਮਨ ਬਣਾ ਕੇ ਉਹਨਾਂ ਦਾ ਲੋਕ ਪਰਲੋਕ ਸਵਾਰੋ। ਔਰ ਜੇ ਆਪਦੀ ਇੱਛਾ ਹੋਵੇ, ਪੰਜਾਬ ਦੀ ਨਵਾਬੀ, ਸ਼ਾਹੀ ਖਾਨਦਾਨ ਦੀ ਬੇਟੀ ਮੈਂ ਤੁਹਾਨੂੰ ਦੇ ਸਕਦਾ। ਜਿਸ ਤਰ੍ਹਾਂ ਤੁਸੀਂ ਕੁੱਲ ਇਸਲਾਮ ਦੇ ਪੀਰ ਬਣ ਕੇ ਸਭਨਾਂ ਹਿੰਦੂਆਂ ਨੂੰ ਮੋਮਨ ਬਣਾਓ। ਗੁਰੂ ਜੀ ਬੋਲੇ, ਇਹ ਕਿਸੇ ਧਰਮ ਦੇ ਆਗੂ ਦਾ ਕੰਮ ਨਹੀਂ ਜੋ ਅੰਦਰੋਂ ਹੋਰ ਤੇ ਬਾਹਰੋਂ ਹੋਰ। ਅਤੇ ਜਿਹੜੇ ਲਾਲਚ ਤੂੰ ਦੱਸ ਰਿਹਾ, ਅਸੀਂ ਸੱਚੀ ਬਾਦਸ਼ਾਹੀ ਨੂੰ ਛੱਡ ਕੇ ਕਦੇ ਝੂਠੇ ਪਦਾਰਥ ਕਦੇ ਨਹੀਂ ਲੈਣੇ। ਗੁਰੂ ਘਰ ਵਿੱਚ ਸਭ ਕੁਝ ਹੈ, ਬਾਕੀ ਜੋ ਤੂੰ ਬਹਿਸ਼ਤ ਦੀ ਗੱਲ ਦੱਸਦਾ, ਉਹ ਸਾਨੂੰ ਤੇ ਸਾਡੇ ਸਿੱਖਾਂ ਨੂੰ ਇੱਛਾ ਨਹੀਂ, ਔਰ ਨਾ ਹੀ ਅਸੀਂ ਕਾਮੀ ਹਾਂ ਜੋ ਸ਼ਾਹੀ ਖਾਨਦਾਨ ਦੀ ਲੜਕੀ ਲਈਏ। ਤੂੰ ਇਹੋ ਜਿਹੀਆਂ ਗੱਲਾਂ ਕਰਦਾ, ਅਸੀਂ ਕੋਈ ਬਾਲਕ ਆਂ ਜੋ ਮੰਨ ਜਾਵਾਂਗੇ? ਅਸਾਂ ਪਰਮੇਸ਼ਰ ਦੇ ਸੱਚੇ ਮਜ਼ਹਬ ਨੂੰ ਛੱਡ ਕੇ ਕਦੀ ਬਨਾਉਟੀ ਮਜ਼ਹਬਾਂ ਵਿੱਚ ਪੈਂਦੇ ਨਹੀਂ। ਬਾਦਸ਼ਾਹ ਨੇ ਕਈ ਯਤਨ ਕੀਤੇ, ਪਰ ਗੁਰੂ ਕਿਆਂ ਨੇ ਇੱਕ ਨਾ ਮੰਨੀ। ਇਸ ਲਈ ਗੁਰੂ ਜੀ ਨੂੰ ਬਾਦਸ਼ਾਹ ਨੇ ਆਖਿਆ, ਜੇਕਰ ਆਪ ਦੀਨ ਨਹੀਂ ਕਬੂਲ ਕਰਦੇ, ਜੋ ਮੈਂ ਕਰਾਮਾਤਾਂ ਦੇਖਣੀਆਂ ਚਾਹੁੰਨਾ, ਉਹ ਦਿਖਾਓ। ਗੁਰੂ ਜੀ ਆਖਿਆ, ਕਰਾਮਾਤ ਨਾਉ ਕਹਿਰ ਦਾ ਹੈ, ਸੋ ਅਸਾਂ ਕਿਸੇ ਉੱਤੇ ਕਹਿਰ ਨਹੀਂ ਕਰਨਾ। ਕਰਾਮਾਤ ਕੋਈ ਮਦਾਰੀ ਦੀ ਖੇਡ ਨਹੀਂ, ਇਹ ਈਸ਼ਵਰ ਦੀ ਸ਼ਕਤੀ ਹੈ। ਈਸ਼ਵਰ ਦੀ ਜੋ ਆਗਿਆ ਸੋ ਅਸਾਂ ਮੰਨਣੀ ਆ, ਅਸੀਂ ਉਹਦੇ ਉਲਟ ਕੁਝ ਨਹੀਂ ਕਰ ਸਕਦੇ। ਫਿਰ ਔਰੰਗਜ਼ੇਬ ਬੋਲਿਆ ਕਿ ਕਿਉਂ ਜਾਨ ਉੱਤੇ ਖੇਡਦੇ ਹੋ? ਜਾਂ ਦੀਨ ਮੰਨੋ ਜਾਂ ਕਰਾਮਾਤ ਦਿਖਾਓ, ਨਹੀਂ ਤਾਂ ਕਤਲ ਕਰਵਾਏ ਜਾਓਗੇ। ਗੁਰੂ ਜੀ ਬੋਲੇ, ਤੂੰ ਕਤਲ ਦੇ ਡਰਾਵੇ ਦਿੰਨਾ, ਦੱਸ ਤੇਰੇ ਬਾਪ ਦਾਦਾ ਕਿੱਥੇ ਨੇ? ਸਭ ਨੇ ਤੁਰ ਜਾਣਾ, ਅਸੀਂ ਤਾਂ ਅੱਗੇ ਹੀ ਤਿਆਰ ਬੈਠੇ ਆਂ। ਜਿਸ ਮਰਨੈ ਤੇ ਜੱਗ ਡਰੈ, ਮੇਰੇ ਮਨ ਆਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਔਰੰਗਜ਼ੇਬ ਨੇ ਸੋਚਿਆ ਵੀ ਇਹ ਕਿਸੇ ਤਰ੍ਹਾਂ ਨਹੀਂ ਮੰਨਦੇ, ਇਸ ਲਈ ਇਹਨਾਂ ਨੂੰ ਕਸ਼ਟ ਦਈਏ, ਆਪੇ ਮੰਨ ਜਾਣਗੇ। ਇਸ ਲਈ ਔਰੰਗਜ਼ੇਬ ਨੇ ਸਭਨਾਂ ਸਿੱਖਾਂ ਨੂੰ ਵੱਖੋ ਵੱਖ ਕੋਠੀਆਂ 'ਚ ਕੈਦ ਕਰਤਾ। ਖਾਣ ਪੀਣ ਅੰਨ ਪਾਣੀ ਵੀ ਬੰਦ ਕਰਤਾ। ਜਿਸ ਵੇਲੇ ਦਿੱਲੀ ਦੇ ਸਿੱਖਾਂ ਨੇ ਸੁਣਿਆ ਕਿ ਗੁਰੂ ਸਾਹਿਬ ਸਖਤ ਕੈਦ ਵਿੱਚ ਨੇ, ਉਹਨਾਂ ਨੂੰ ਅੰਨ ਜਲ ਨਹੀਂ ਪੁੱਜਦਾ, ਤਾਂ ਸੰਗਤ ਨੂੰ ਬੜਾ ਦੁੱਖ ਹੋਇਆ। ਇੱਕ ਸਿੱਖ ਨੇ ਪ੍ਰੇਮ ਨਾਲ ਘਰੇ ਪ੍ਰਸ਼ਾਦਾ ਤਿਆਰ ਕਰਕੇ ਰੱਖਿਆ ਕਿ ਜੇਕਰ ਗੁਰੂ ਜੀ ਛਕਣਗੇ ਤਾਂ ਮੈਂ ਵੀ ਛਕਾਂਗਾ। ਗੁਰੂ ਸਾਹਿਬ ਸਾਰਾ ਦਿਨ ਨਾ ਗਏ। ਸ਼ਾਮ ਨੂੰ ਸਭ ਕੁਝ ਉਸਨੇ ਗਊਆਂ ਨੂੰ ਪਾਤਾ ਤੇ ਦੁਬਾਰਾ ਭੋਜਨ ਤਿਆਰ ਕੀਤਾ। ਤਾਂ ਗੁਰੂ ਜੀ ਆਪਣੀ ਆਤਮਿਕ ਸ਼ਕਤੀ ਨਾਲ ਪੰਜਾਂ ਸਿੱਖਾਂ ਸਮੇਤ ਉਹਦੇ ਪ੍ਰੇਮ ਨੂੰ ਪੂਰਾ ਕਰਨ ਲਈ ਸਿੱਖ ਦੇ ਘਰ ਗਏ। ਨਾਲੇ ਪੰਜ ਘੜੀ ਰਾਤ ਲੰਘੀ ਗਏ। ਸਿੱਖ ਨੇ ਪ੍ਰੇਮ ਵਿੱਚ ਗੁਰੂ ਜੀ ਨੂੰ ਪੁੱਠੀ ਚੌਂਕੀ ਡਾਹ ਕੇ ਉੱਪਰ ਕੱਪੜਾ ਵਿਛਾਤਾ ਤੇ ਗੁਰੂ ਜੀ ਉੱਥੇ ਹੀ ਬੈਠ ਰਹੇ। ਕੱਪੜਾ ਜਰਾ ਵੀ ਨੀਵਾਂ ਨਾ ਹੋਇਆ। ਗੁਰੂ ਜੀ ਦਾ ਆਉਣਾ ਸੁਣ ਕੇ ਸਭ ਹਮਸਾਏ ਭੱਜੇ ਆਏ। ਸਾਰਿਆਂ ਨੇ ਪ੍ਰੇਮ ਨਾਲ ਦਰਸ਼ਨ ਕੀਤੇ ਤੇ ਪ੍ਰੇਮ ਵਿੱਚ ਉਹਨਾਂ ਨੇ ਖੀਰ ਉੱਪਰ ਖੰਡ ਦੀ ਥਾਂ ਲੂਣ ਧੂੜ ਦਿੱਤਾ। ਗੁਰੂ ਜੀ ਪ੍ਰੇਮ ਚ ਰੰਗੇ, ਉਵੇਂ ਹੀ ਛਕੀ ਜਾਣ। ਇੱਕ ਸਿਆਣੇ ਨੇ ਸਮਝਾਇਆ ਕਿ ਖੰਡ ਪਾ ਕੇ ਥਾਲੀ ਅੱਗੇ ਰੱਖੋ। ਗੁਰੂ ਜੀ ਆਂਹਦੇ, ਇਹਦਾ ਸਵਾਦ ਨਹੀਂ, ਕਿਉਂਕਿ ਇਹਦੇ ਵਿੱਚ ਪ੍ਰੇਮ ਨਹੀਂ। ਗੁਰੂ ਜੀ ਜਦੋਂ ਪ੍ਰਸ਼ਾਦ ਛਕ ਕੇ ਉੱਠੇ, ਇੱਕ ਸਿੱਖ ਨੇ ਚਾਦਰ ਸਿੱਧੀ ਕਰਤੀ। ਤਦ ਗੁਰੂ ਜੀ ਚੌਂਕੀ ਪਰ ਬੈਠੇ। ਉਹਨਾਂ ਨੇ ਆਖਿਆ, ਬਿਨਾਂ ਪ੍ਰੇਮ ਦੇ ਵਿਛਾਉਣਾ, ਬਿਨਾਂ ਪ੍ਰੇਮ ਦੇ ਵਿਛਾਉਣੇ ਵੀ ਧਰੋਹ ਹੁੰਦੇ ਨੇ। ਗੁਰੂ ਜੀ ਦੀ ਇਹ ਅਦਭੁਤੀ ਸ਼ਕਤੀ ਦੇਖ ਕੇ ਸਿੱਖ ਕੁਰਬਾਨ ਹੋ ਗਏ। ਸਿੱਖਾਂ ਨੇ ਬੇਨਤੀ ਕੀਤੀ, ਆਪ ਐਸੇ ਸ਼ਕਤੀਵਾਨ ਹੋ ਤਾਂ ਫਿਰ ਇਹਦੇ ਕੈਦ ਵਿੱਚ ਕਿਉਂ ਪਏ ਹੋ? ਗੁਰੂ ਜੀ ਬੋਲੇ, ਆਤਮਾ ਨੂੰ ਕੋਈ ਦੁੱਖ ਨਹੀਂ, ਇਹ ਕੇਵਲ ਧਰਮ ਪਰਖਣ ਦੀ ਖਾਤਰ ਆਏ ਹਾਂ। ਫਿਰ ਇੱਕ ਮਾਈ ਨੇ ਬੇਨਤੀ ਕੀਤੀ, ਮਹਾਰਾਜ ਜੀ, ਕੱਲ੍ਹ ਨੂੰ ਮੇਰੇ ਘਰ ਪ੍ਰਸ਼ਾਦਾ ਛਕਣਾ। ਗੁਰੂ ਜੀ ਉਹਦੇ ਘਰ ਵੀ ਗਏ। ਇਸ ਪ੍ਰਕਾਰ ਰੋਜ਼ ਸਿੱਖਾਂ ਦੇ ਪ੍ਰਸ਼ਾਦ ਛਕਦੇ ਰਹੇ। ਬਾਦਸ਼ਾਹ ਨੇ ਸੁਣ ਕੇ ਉਮਰਾਵ ਬੰਦੀਖਾਨੇ ਭੇਜੇ ਤੇ ਦੋ ਸਿੱਖਾਂ ਦੇ ਘਰ ਭੇਜੇ। ਸ੍ਰੀ ਗੁਰੂ ਜੀ ਦੋਵੇਂ ਥਾਈਂ ਨਜ਼ਰ ਆਏ। ਇਸ ਲਈ ਉਹ ਚਾਰ ਉਮਰਾਵ ਗੁਰੂ ਦੇ ਸਿੱਖ ਹੋਏ। ਜਦੋਂ ਕਚਹਿਰੀ ਵਿੱਚ ਜਾ ਕੇ ਉਹਨਾਂ ਗੱਲ ਕੀਤੀ, ਹਿੰਦੂ ਮੁਸਲਮਾਨ ਬੋਲੇ, ਅਸੀਂ ਤਾਂ ਗੁਰੂ ਜੀ ਨੂੰ ਹਰ ਵੇਲੇ ਸਿੱਖਾਂ ਦੇ ਮਹਿਮਾਨੀ ਖਾਂਦਿਆਂ ਅਤੇ ਉਪਦੇਸ਼ ਦਿੰਦਿਆਂ, ਜਮਨਾ ਤੇ ਇਸ਼ਨਾਨ ਕਰਦਿਆਂ ਅਸੀਂ ਹਰ ਰੋਜ਼ ਦੇਖਦੇ ਹਾਂ। ਬਾਦਸ਼ਾਹ ਨੇ ਸੁਣ ਕੇ ਆਖਿਆ ਕਿ ਠੀਕ ਹੈ, ਗੁਰੂ ਬੜੇ ਸ਼ਕਤੀ ਵਾਲੇ ਨੇ, ਪਰ ਮੈਂ ਛੱਡ ਦੇਵਾਂ ਤਾਂ ਇਸਲਾਮ ਦੀ ਤਰੱਕੀ ਨਹੀਂ ਹੋਵੇਗੀ, ਇਸਲਾਮ ਦੀ ਤਰੱਕੀ ਰਹਿ ਜਾਵੇਗੀ। ਦੋ ਕਾਜੀ ਬੜੇ ਅਮੀਰ ਸਨ। ਉਹਨਾਂ ਨੇ ਬਾਦਸ਼ਾਹ ਨੂੰ ਆਖਿਆ ਵੀ ਅਸੀਂ ਗੁਰੂ ਜੀ ਨੂੰ ਖਾਣਾ ਖਵਾਉਂਦੇ ਹਾਂ। ਬਾਦਸ਼ਾਹ ਨੇ ਅਲਹਮਦ ਪੜ੍ਹ ਕੇ ਆਖਿਆ, ਜਾਓ ਖਿਲਾਓ। ਕਾਜ਼ੀਆਂ ਨੇ ਗਊ ਮਾਸ ਪਕਾ ਕੇ ਇੱਕ ਦੇਗ ਪੁਲਾਓ ਦੀ ਤਿਆਰ ਕਰਕੇ ਗੁਰੂ ਸਾਹਿਬ ਪਾਸ ਸਿੱਖਾਂ ਦੀ ਸ਼ਕਲ ਬਣਾ ਕੇ ਲੈ ਗਏ। ਇੱਕ ਦੇਗ ਵਿੱਚ ਗਾਂ ਦਾ ਮਾਸ ਹੈ, ਦੂਜੀ ਦੇਗ ਵਿੱਚ ਚੌਲ ਨੇ। ਮਹਾਰਾਜ ਜੀ ਦੇ ਪਾਸ ਲੈ ਗਏ ਸਿੱਖਾਂ ਦੀ ਸ਼ਕਲ ਬਣਾ ਕੇ। ਗੁਰੂ ਜੀ ਅੱਗੇ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਤੁਕ ਪੜ੍ਹ ਰਹੇ ਸਨ। ਚੰਦਨ ਲੇਪ ਉਤਾਰੈ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਅੰਧ ਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਇਆਲ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਿਪਾਇਆ। ਕਾਜ਼ੀਆਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਆਪਦੇ ਸਿੱਖ ਆਂ, ਸੁੱਖਨਾ ਸੁੱਖੀ ਸੀ, ਇਸ ਵਾਸਤੇ ਪ੍ਰਸ਼ਾਦ ਲਿਆਏ ਹਾਂ।
ਆਪ ਇਹਨਾਂ ਨੂੰ ਵਰਤੋ। ਉਹਨਾਂ ਦੇ ਕਹਿਣ ਦੀ ਢਿੱਲ ਸੀ। ਜੋ ਮਾਸ ਦੀਆਂ ਬੋਟੀਆਂ ਸਭ ਸੂਰ ਦੇ ਚੰਘੇਰੇ ਹੋ ਕੇ ਬੇਅੰਤ ਨਿਕਲੇ, ਦੂਣੇ ਚੌਣੇ ਵਧਦੇ ਜਾਣ। ਇਸ ਤਰ੍ਹਾਂ ਦੇਗ ਦੇ ਚੌਲ ਕੀੜੇ ਬਣ ਕੇ ਭੱਜ ਤੁਰੇ। ਲੋਕਾਂ ਦੇ ਘਰਾਂ ਵਿੱਚ, ਮਸੀਤਾਂ ਵਿੱਚ ਘੁਰ ਘੁਰ ਕਰਦੇ ਜਾ ਵੜੇ। ਖਲਕਤ ਤੰਗ ਆ ਗਈ, ਮਾਰਿਆਂ ਚੌਣੇ ਵਧਦੇ ਜਾਣ। ਕੋਈ ਕਹੇ ਔਰੰਗੇ ਦੇ ਪਾਪਾਂ ਦਾ ਖੋਟਾ ਸ਼ਗਨ, ਕੋਈ ਆਖੇ ਪੀਰਾਂ ਨਾਲ ਮਖੌਲ ਕਰਨ ਦਾ ਫਲ। ਕਾਜ਼ੀਆਂ ਦੇ ਬੱਚੇ ਪਿੱਟੇ, ਸਾਰੇ ਸ਼ਹਿਰ ਵਿੱਚ ਤਰਥੱਲੀ ਮਚ ਗਈ। ਇਹ ਬਿਰਤਾਂਤ ਦੇਖ ਕੇ ਔਰੰਗਜ਼ੇਬ ਨੂੰ ਬੜੀ ਹੈਰਾਨੀ ਹੋਈ ਕਿ ਗੁਰੂ ਜੀ ਤਾਂ ਕਹਿੰਦੇ ਸਨ ਅਸੀਂ ਕਰਾਮਾਤ ਨਹੀਂ ਵਿਖਾਉਣੀ, ਫਿਰ ਇਹ ਕੀ ਗੱਲ ਹੈ? ਇਹ ਬਾਤ ਦੇ ਪੁੱਛਣ ਵਾਸਤੇ ਦੋ ਅਮੀਰ ਭੇਜੇ। ਗੁਰੂ ਜੀ ਨੇ ਇਸ ਬਾਤ ਦਾ ਉੱਤਰ ਦਿੱਤਾ ਵੀ ਅਸੀਂ ਆਪਣੀ ਨਾਮਵਰੀ ਦਿਖਾਉਣ ਵਾਸਤੇ ਜਾਂ ਆਪਣੇ ਆਪ ਨੂੰ ਵਡਿਆਉਣ ਵਾਸਤੇ ਕੋਈ ਕਰਾਮਾਤ ਨਹੀਂ ਦਿਖਾਈ। ਇਹ ਜੋ ਸਿੱਖਾਂ ਦੇ ਘਰ ਔਰ ਜਮਨਾ ਵਿੱਚ ਅਸੀਂ ਇਸ਼ਨਾਨ ਕਰਨ ਜਾਂਦੇ ਰਹੇ ਹਾਂ, ਇਹ ਸਿੱਖਾਂ ਦੀ ਭਾਵਨਾ ਪਰਮੇਸ਼ਰ ਨੇ ਉਹਨਾਂ ਦੇ ਪ੍ਰੇਮ ਦੇਖ ਕੇ ਪੂਰੀ ਕੀਤੀ ਹੈ। ਇਹ ਜੋ ਸੂਰ ਕੀਤੇ ਹੋਏ, ਸੋ ਦੁਸ਼ਟਾਂ ਦੀ ਭਾਵਨਾ ਦਾ ਫਲ ਈਸ਼ਵਰ ਨੇ ਦਿਖਾਇਆ, ਸਾਡਾ ਕੀਤਾ ਕੁਝ ਨਹੀਂ ਹੁੰਦਾ। ਹਮਾਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਨਿਹਾਲ ਕਰਦੇ, ਸਤਿਨਾਮ ਦਾ ਉਪਦੇਸ਼ ਕਰਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਤੇ ਮਹਾਰਾਜ ਜੀ ਸਾਰੀਆਂ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਮਹਾਰਾਜ ਜੀ ਆਂਹਦੇ, ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਮਹਾਰਾਜ ਜੀ ਸੰਗਤ ਨੂੰ ਉਪਦੇਸ਼ ਕਰਦੇ, ਨਿਹਾਲ ਕਰਦੇ।